ਪਿੰਡ ਸਾਂਗਰੇ ਵਾਲੇ ਬੰਨ੍ਹ ਦੇ ਉੱਤੇ ਆਪਾਂ ਫੇਰ ਆਏ ਹਾਂ ਅੱਜ। ਦੋਸਤੋ, ਇਹ ਦਰਿਆ ਦਾ ਰੁੱਖ ਮੋੜਨ ਦੀ ਕੋਸ਼ਿਸ਼ ਕਰ ਰਹੇ ਨੇ।
ਸੰਗਤਾਂ ਦੇ ਹੌਸਲੇ ਬੁਲੰਦ ਆ। 2.5 ਮਹੀਨੇ ਹੋ ਗਏ ਹੜ੍ਹ ਆਏ ਨੂੰ, 1.5 ਕੁ ਮਹੀਨਾ ਸਾਨੂੰ ਆ ਸੇਵਾ ਕਰਦਿਆਂ ਨੂੰ ਹੋ ਗਿਆ, ਅਜੇ ਤੱਕ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ।
ਹਾਂ
ਜਿਹੜੀ ਸੇਵਾ ਚੱਲੀ ਆ ਰਾਮਪੁਰ ਗੌਰਾ, ਜਿੱਥੇ ਦਰਿਆ beas ਨੇ 9 ਘਰ ਰੋੜ ਕੇ ਤੇ 10ਵਾਂ ਘਰ ਅੱਜ ਵੀ ਰੋੜ ਰਿਹਾ।
ਜੀ।
ਜਿੱਥੇ ਪਾਣੀ ਰੜਕ ਲਿਆ, 3 ਘਰ ਇੱਥੇ ਸੀ।
ਅੱਛਾ, ਆਹ ਜਿੱਥੇ ਪਾਣੀ ਰੜਕਦਾ।
ਆ ਜਿੱਥੇ ਪਾਣੀ ਉਛਲ ਰਿਹਾ, ਹਾਂਜੀ, ਇਹ ਵੀ ਹਾਂਜੀ ਅੱਧਾ ਰੁੜ ਗਿਆ, ਅੱਧਾ ਖੜਾ, ਇਹਦੇ ਸਮੇਤ 11 ਹੋ ਜਾਂਦੇ।
ਅੱਛਾ, ਇਹ ਅੱਧਾ ਰੁੜ ਗਿਆ। ਠੀਕ ਹੈ।
ਨੀਲ ਡਵਾਇਰ ਇਹ ਹੁੰਦੀ ਆ ਜਿਹਦੇ ਵਿੱਚ ਆਪਾਂ ਜਾਲ ਬਣਾ ਕੇ ਜਿਹਦਾ ਤੇ ਬੋਰੇ ਵਿੱਚ ਪਾ ਕੇ ਤੇ ਦਰਿਆ ਦੇ ਵਿੱਚ ਸੁੱਟਦੇ ਆ ਬੰਨ ਬਣਾਉਣ ਵਾਸਤੇ।
ਹਾਂਜੀ। ਅੱਛਾ ਜੀ।
ਜੇ ਆਪਾਂ ਨਿਰੀ ਮਿੱਟੀ ਪਾਉਂਦੇ ਤੇ ਪਾਣੀ ਤੇਜ਼ ਹੋਣੇ ਕਰਕੇ ਉਹ ਰੁੜ ਜਾਂਦੀ ਆ। ਤਾਰ ਦਾ ਕਰੇਟ ਬਣਾ ਕੇ ਉਹਦੇ ਵਿੱਚ ਬੋਰੇ ਪਾ ਕੇ ਲੇਬਰ ਲੱਗੀ ਆ, ਉਹ ਬੋਰਿਆਂ ਦੇ ਅੱਗੇ ਅੱਗੇ ਬੋਰੇ ਤੁਰੇ ਜਾਂਦੇ, ਪਿੱਛੇ ਪਿੱਛੇ ਪੋਗਲੇਨ ਮਿੱਟੀ ਪਾਈ ਜਾਂਦੀ ਹੈ।
ਹਾਂ ਹਾਂ,
ਜਿਹੜੀ ਪੋਗਲੇਨ ਲੱਗੀਆਂ ਨਾ, ਉਹ ਪੋਗਲੇਨ ਤੇ ਅਜੇ ਰਸਤਾ ਖਾਲੀ ਕਰ ਰਹੀਆਂ ਨਾ, ਇੱਧਰ ਨੂੰ ਮਿੱਟੀ ਲਿਆ ਰਹੀਆਂ, ਪਰ ਬੰਨ ਜਿੱਥੇ ਉਹ ਟਰੈਕਟਰ ਚੱਲ ਰਿਹਾ ਬੋਰਿਆਂ ਦੇ ਉੱਪਰ, ਬੋਰਿਆਂ ਦੇ ਪਿੱਛੇ ਇੱਥੇ ਬੰਨ ਆਏਗਾ।
ਲੱਗੀ ਹੈ ਉਹ। ਹਾਂ, ਆਹਾ ਵਾਲਾ। ਜਿਹੜੀ ਸਥਿਤੀ ਆ ਇਹਨਾਂ ਪਿੰਡਾਂ ਦੀ, ਉਹਨਾਂ ਦੇ ਵਿੱਚ ਤੁਸੀਂ ਆਹ ਦੇਖ ਲਓ ਵੀ ਹਜੇ ਵੀ ਹਾਲਤ ਇਹ ਆ ਵੀ ਗੱਬ ਭਰੀ ਪਈ ਆ ਇਸ ਇਲਾਕੇ 'ਚ, ਤੇ ਟਰੈਕਟਰ ਵੀ ਹਜੇ ਖੁੱਭਦੇ ਪਏ ਤੇ ਟਰੈਕਟਰ ਨਿਕਲਦਾ ਨਹੀਂ ਪਿਆ, ਹਨਾ। Sultanpur Lodhi ਦਾ ਉਹ ਇਲਾਕਾ ਜਿੱਥੇ ਕਿ ਹੜ੍ਹਾਂ ਦੀ ਮਾਰ ਬਹੁਤ ਵੱਡੇ ਪੱਧਰ ਤੇ ਪਈ, ਤੇ Sultanpur Lodhi ਦੇ ਜਿਹੜੇ ਪਿੰਡ ਆ, ਸੋ ਉਹ ਪਿੰਡਾਂ ਦੇ ਵਿੱਚ ਤੁਹਾਨੂੰ ਦਿਖਾਲਦੇ ਆ ਆਪਾਂ ਜਿਹੜੀਆਂ ਸਮੱਸਿਆ ਆ ਉਹ ਕਿਸ ਹੱਦ ਤੱਕ ਆ। ਤੇ ਜਦੋਂ ਆਪਾਂ ਬੰਨ ਵੱਲ ਵੱਧ ਰਹੇ ਆ ਤਾਂ ਤੁਸੀਂ ਇਹ ਦੇਖੋ ਕਿੱਡੇ ਜਾਣੀਆਂ ਤਾਂ ਢੇਰ ਲੱਗੇ ਹੋਏ ਨੇ ਰੇਤ ਦੇ, ਥੱਲੇ ਗੱਬ ਨਿਕਲਦੀ ਆ, ਉੱਪਰ ਰੇਤ ਆ। ਇਹ ਲੋਕਾਂ ਦੀਆਂ ਜ਼ਮੀਨਾਂ ਨੇ, ਆ ਕਿਸੇ ਦਾ ਖੂਹ ਆ ਜਿੱਥੇ ਆ ਦਰਖਤ ਲੱਗੇ ਹੋਏ ਨੇ। ਇਹ ਦੇਖੋ ਕਿੰਨੀ ਜ਼ਿਆਦਾ ਨੁਕਸਾਨ ਹਜੇ ਵੀ। ਆਪਾਂ ਮਹੀਨਾ ਕੁ ਪਹਿਲਾਂ ਆਏ ਸੀਗੇ, ਤਾਂ ਮਹੀਨੇ ਦੇ ਬਾਅਦ ਦੇਖ ਲਓ ਵੀ ਹੁਣ ਵੀ ਇੰਨਾ ਜ਼ਿਆਦਾ ਇਹਨਾਂ ਦਾ ਆ ਸਾਫ਼ ਨਹੀਂ ਹੋ ਸਕਿਆ, ਕਿੰਨੇ ਜ਼ਿਆਦਾ ਮਸ਼ੀਨਰੀ ਇੱਥੇ ਲੱਗੀ ਆ।
ਟਿੱਬੇ ਰੇਤੋਂ ਦੇ ਟਿੱਬੇ ਟਿੱਬੇ।
ਹਾਂਜੀ ਹਾਂਜੀ ਹਾਂਜੀ, ਟਿੱਬੇ ਟਿੱਬੇ ਜਾਣੀ ਕਹਿ ਲਓ ਬਣ ਗਏ, ਏਡੇ ਏਡੇ ਢੇਰ ਲੱਗ ਗਏ ਨੇ। ਤਾਂ ਰੇਤ ਹੀ ਰੇਤ ਤੁਹਾਨੂੰ ਦੇਖਣ ਨੂੰ ਮਿਲਣੀ ਆਲੇ ਦੁਆਲੇ। ਇੱਧਰ ਵੀ ਰੇਤ ਦੇ ਢੇਰ ਨੇ, ਕਿਉਂਕਿ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਫ਼ ਕੀਤੀਆਂ ਜਾਣ ਪੈਲੀਆਂ, ਪਰ ਹੁਣ ਪੈਲੀਆਂ ਲੱਭਣੀਆਂ ਵੀ ਬੜੀਆਂ ਮੁਸ਼ਕਲ ਆ। ਤੇ ਪਿੱਛੇ ਇੱਕ ਗੱਡੀ ਸੀਗੀ, ਉਹ ਗੱਡੀ ਜਿਹੜੀ ਆ ਉਹ ਕਿਤੇ ਫਸ ਗਈ ਰੇਤਾ ਦੇ ਵਿੱਚ, ਉੱਥੋਂ ਨਿਕਲੀ ਨਹੀਂ, ਸੋ ਰੁਕਣਾ ਪਿਆ ਆ ਬੰਦਿਆਂ ਨੂੰ। ਇੰਨੀ ਜ਼ਿਆਦਾ ਰੇਤ ਹੈ, ਇੰਨਾ ਬੁਰਾ ਹਾਲ ਆ ਨਾ ਹਜੇ ਵੀ ਤੇ ਲੰਘ ਨਹੀਂ ਹੁੰਦਾ। ਉਹ ਵੀਰ ਇੱਕ ਜਾ ਰਿਹਾ ਆ ਤੁਰਿਆ, ਤਾਂ ਉਹਨੇ ਵੀ ਆਪਣੀ ਚੱਪਲ ਲਾਈ ਹੋਈ ਆ ਪੈਰਾਂ 'ਚ, ਉਹਦੇ ਹੱਥ 'ਚ ਫੜੀ ਆ। ਇੰਨੀ ਜ਼ਿਆਦਾ ਦਿੱਕਤ ਆ ਹਜੇ ਵੀ। ਪਿੰਡ ਸਾਂਗਰੇ ਵਾਲੇ ਬੰਨ੍ਹ ਦੇ ਉੱਤੇ ਆਪਾਂ ਫੇਰ ਆਏ ਹਾਂ ਅੱਜ। ਸਾਂਗਰੇ ਵਾਲਾ ਬੰਨ੍ਹ ਇਹ ਜਿਹੜਾ ਨਾ Sultanpur Lodhi ਤੋਂ ਅੱਗੇ ਦਾ ਇਲਾਕਾ ਆ, ਉਹ ਵਾਲਾ ਜਿਹੜਾ ਇਲਾਕਾ ਜਿੱਥੇ ਕਿ ਹੜ੍ਹ ਨੇ ਬਹੁਤ ਵੱਡੀ ਮਾਰ ਦੁਆਬੇ ਵਿੱਚ ਮਾਰੀ ਸੀਗੀ। ਉਸ ਮਾਰ ਤੋਂ ਮਤਲਬ ਇਹ ਲੋਕ ਉੱਜੜੇ ਹੋਏ ਹੁਣ ਆਪਣੇ ਆਪ ਨੂੰ ਦੁਬਾਰਾ ਵਸਾਉਣ ਦੀ ਕੋਸ਼ਿਸ਼ ਕਰ ਰਹੇ ਆ।
ਤੇ ਮੈਂ ਤੁਹਾਨੂੰ ਦੱਸਦਾ ਕਰਨ ਦੀ ਕੋਸ਼ਿਸ਼ ਕੀ ਕਰ ਰਿਹਾ। ਦੋਸਤੋ, ਇਹ ਦਰਿਆ ਦਾ ਰੁੱਖ ਮੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਕਿੱਦਾਂ? ਜੋ ਉਹਦਾ ਨੈਚੁਰਲ ਰਾਹ ਸੀ ਨਾ ਦਰਿਆ ਦਾ, ਇਹ ਇਹਨੂੰ ਉਧਰ ਕਰ ਰਹੇ ਨੇ। ਨਾਲ ਸਾਡੇ ਸਰਦਾਰ ਬਲਰਾਜ ਸਿੰਘ ਜੀ ਨੇ, ਸਰਦਾਰ ਕੁਲਦੀਪ ਸਿੰਘ ਜਮਸ਼ੇਰ ਹੋਣੀ ਨੇ, ਸਰਦਾਰ ਪੂਰਨ ਸਿੰਘ ਟੰਡੋਵਾਲ ਨੇ, ਤੇ ਅਸੀਂ ਆਏ ਆ ਇੱਧਰ ਲੰਬੜਦਾਰ ਕੁਲਦੀਪ ਸਿੰਘ ਜੀ ਦੇ ਕੋਲ ਪਿੰਡ ਸਾਂਗਰਾ ਵਾਲੇ ਬੰਨ ਦੇ ਉੱਤੇ। ਸੋ ਜਥੇਦਾਰ ਜੀ, ਠੀਕ ਠਾਕ?
ਠੀਕ ਠਾਕ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੌਸਲੇ ਬੁਲੰਦ ਨੇ ਹਜੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੌਸਲੇ ਬੁਲੰਦ ਆ ਜੀ?
ਹੌਸਲੇ ਬੁਲੰਦ ਆ ਬਿਲਕੁਲ ਜੀ, ਸੰਗਤਾਂ ਦੇ ਹੌਸਲੇ ਬੁਲੰਦ ਆ, ਕਿਉਂਕਿ ਜੇ ਸਿਆਣੇ ਕਹਿੰਦੇ ਆ ਨਾ ਵੀ ਜੇ ਇੱਕ ਰਸਤਾ ਰੱਬ ਬੰਦ ਕਰਦਾ ਤੇ ਚਾਰ ਰਸਤੇ ਖੋਲ੍ਹਦਾ ਵੀ ਆ।
ਜੀ। ਹਾਂ
ਹੁਣ ਫਸਲ ਮਰ ਗਈ, ਜ਼ਮੀਨਾਂ ਖਰਾਬ ਹੋਈਆਂ, ਘਰ ਢਹਿ ਢੇਰੀ ਹੋਏ, ਪਰ ਉੱਥੇ ਉਸੇ ਅਕਾਲ ਪੁਰਖ ਵਾਹਿਗੁਰੂ ਨੇ ਸੰਗਤਾਂ ਦੇ ਵਿੱਚ ਵਸਿਆ ਤੇ ਇੰਨੀ ਕੁ ਜ਼ਿਆਦਾ ਬਾਂਹ ਫੜੀ ਆ ਵੀ ਅਜੇ ਤੱਕ 2 ਮਹੀਨੇ ਹੋ ਗਏ ਆ, 2.5 ਮਹੀਨੇ ਹੋ ਗਏ ਹੜ੍ਹ ਆਏ ਨੂੰ, 1.5 ਕੁ ਮਹੀਨਾ ਸਾਨੂੰ ਆ ਸੇਵਾ ਕਰਦਿਆਂ ਨੂੰ ਹੋ ਗਿਆ, ਅਜੇ ਤੱਕ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ।
ਜੀ। ਹੂੰ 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 ਵਾਹ।
ਕਦੇ ਕਿਸੇ ਚੀਜ਼ ਦੇ ਮੁਹਤਾਜ ਨਹੀਂ ਹੋਣਾ ਪਿਆ ਵੀ ਉਸ ਚੀਜ਼ ਬਾਰੇ ਸੋਚਣਾ ਪਿਆ ਹੋਵੇ ਵੀ ਆਹ ਜਿਹੜਾ ਸਮਾਨ ਲਿਆਉਣਾ ਵਾ, ਰਾਸ਼ਨ ਜਿੱਦਾਂ ਘਰਾਂ ਦੇ ਵਿੱਚ ਜਾਂ ਘਰਾਂ ਦੀਆਂ ਲੋੜਾਂ ਸੀ ਉਹਦੇ ਵਾਸਤੇ, ਜਾਂ ਹੁਣ ਜਿਹੜਾ ਬੰਨ੍ਹ ਬੰਨ੍ਹਣ ਦੇ ਵਿੱਚ ਜਿਹੜੀ ਮੁਸ਼ਕਲ ਆ ਰਹੀ, ਮਸ਼ੀਨਰੀ ਚੱਲ ਰਹੀ, ਤਾਰ, ਬੋਰੇ, ਡੀਜ਼ਲ, ਸਭ ਕੁਛ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੁਰਿਆ ਆਉਂਦਾ।
ਹੂੰ
ਕਿਤੇ ਇਹ ਨਹੀਂ ਅੱਜ ਫਿਰ ਕੱਲ੍ਹ ਨੂੰ ਆਪਾਂ ਖਰਚਾ ਕਿੱਥੋਂ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਅਸੀਂ ਵੁਲਵਰਹੈਂਪਟਨ ਦੇ ਵਿੱਚ ਗੁਰੂ ਨਾਨਕ ਸਤਿਸੰਗ ਸਿੱਖ ਗੁਰਦੁਆਰਾ, ਜਿਹੜਾ ਕੈਨਕ ਰੋਡ ਦੇ ਉੱਤੇ ਸਥਿਤ ਆ, ਉਸ ਗੁਰੂ ਘਰ ਵੱਲੋਂ ਆਏ ਹਾਂ। ਉਹਨਾਂ ਦੀਆਂ ਸੰਗਤਾਂ ਨੇ ਜੋ ਮਾੜਾ ਮੋਟਾ ਤਿਲ ਫੁੱਲ ਪਾ ਕੇ ਜੋ ਸਹਿਯੋਗ ਸਾਨੂੰ ਦਿੱਤਾ, ਅਸੀਂ ਇੱਥੇ ਲੈ ਕੇ ਪਹੁੰਚੇ ਹਾਂ।
ਜੀ। ਜੋ ਤੁਸੀਂ ਆ ਮੰਜ਼ਰ ਦੇਖ ਰਹੇ ਇੱਥੇ ਆ ਕੇ, ਜਦੋਂ ਤੁਸੀਂ ਉੱਥੋਂ ਵੀਡੀਓ ਦੇਖਦੇ ਸੀਗੇ, ਕੀ ਫਰਕ ਲੱਗਾ?
ਆ ਤਾਂ ਇੱਥੇ ਤਾਂ ਬੜਾ ਬੁਰਾ ਹਾਲ ਆ, ਜੋ ਦੇਖਿਆ ਜਾਵੇ ਕੋਈ ਜ਼ਮੀਨ ਨਹੀਂ ਦਿਸ ਰਹੀ, ਰੇਤਾ ਹੀ ਰੇਤਾ ਸਾਰੇ ਪਾਸੇ।
ਹਾਂ
ਉਹ ਜਿਹੜੇ ਘਰ ਸੀ ਉਹ ਵੀ ਉੱਜੜ ਗਏ, ਘਰਾਂ ਦੇ ਘਰ, ਪਿੰਡਾਂ ਦੇ ਪਿੰਡ, ਕੋਈ ਚੀਜ਼ ਹੈ ਹੀ ਨਹੀਂ ਦਿਸ ਰਹੀ, ਜਿਹੜੀ ਕੋਈ ਫਸਲ ਨਹੀਂ ਦਿਸ ਰਹੀ।
ਜੀ। ਹੂੰ ਜੀ,
ਬਹੁਤ ਬਹੁਤ ਮਾੜਾ ਹਾਲ ਆ।
ਮਾੜਾ
ਸੋ ਬਹੁਤ ਮੈਂ ਤਾਂ ਸੰਗਤਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਪ ਇੱਥੇ ਆਓ ਤੇ ਆਪ ਆ ਕੇ ਕੋਈ ਸੇਵਾ ਕਰਕੇ ਜਾਓ, ਨਾਲ ਤੁਹਾਨੂੰ ਪਤਾ ਲੱਗੇ ਤੇ ਪਹੁੰਚਣਾ ਕਿੰਨਾ ਔਖਾ।
ਜੀ। ਆ ਕਿੱਦਾਂ ਪਹੁੰਚੇ ਆਪਾਂ ਦੇ?
ਮਸੀਂ ਪਹੁੰਚੇ ਜੀ, ਮਸੀਂ।
ਮਸੀਂ ਪਹੁੰਚੇ, ਔਰ ਸਾਡੇ ਨਾਲ ਦੇ ਅੱਧਿਓਂ ਜ਼ਿਆਦਾ ਤਾਂ ਪਿੱਛੇ ਰਹਿ ਗਏ ਨੇ।
ਹਲੇ ਗੱਡੀਆਂ ਸਾਡੀਆਂ ਦੋ ਪਿੱਛੇ ਰੁਕ ਗਈਆਂ।
ਸਾਡੀਆਂ ਗੱਡੀਆਂ ਪਿੱਛੇ ਰੁਕਣੀਆਂ ਪਈਆਂ ਨਾ, ਕਿਉਂਕਿ ਇੱਕ ਗੱਡੀ ਸਾਡੀ ਬਿਲਕੁਲ ਰੇਤਾ ਹੀ ਫਸ ਗਈ, ਉਹ ਹੁਣ ਕੱਢਦੇ ਪਏ ਆ।
ਹਾਂਜੀ, ਰੁਕ ਗਈਆਂ। ਹਾਂਜੀ ਹਾਂਜੀ ਹਾਂਜੀ।
ਲੰਬੜਦਾਰ ਜੀ, ਆਪਣੇ ਜਿੱਦਾਂ ਸੇਵਾ ਹੁਣ ਚੱਲ ਰਹੀ ਆ, ਤੁਸੀਂ ਦੱਸਿਆ ਤਕਰੀਬਨ 1.5 ਮਹੀਨੇ ਤੋਂ ਲਗਾਤਾਰ ਸੇਵਾ ਚੱਲ ਰਹੀ, ਦਿਨ ਰਾਤ ਚੱਲ ਰਹੀ ਆ।
ਬਿਲਕੁਲ ਜੀ, ਦਿਨ ਰਾਤ।
ਠੀਕ ਹੈ। ਆਪਾਂ ਮੈਂ ਕਹਿੰਦਾ ਵੀ ਪਹਿਲਾਂ ਤਾਂ ਇਹ ਦੱਸ ਦਈਏ ਵੀ ਪਹਿਲਾਂ ਕਿਹੜਾ ਕੰਮ ਕੀਤਾ ਤੇ ਹੁਣ ਕਿਹੜੇ ਕਰ ਰਹੇ ਆ, ਹਨਾ? ਤੇ ਹਾਂਜੀ।
ਪਹਿਲਾਂ ਇੱਥੇ ਨਾ ਭੈਣੀ ਕਾਦਰ ਬਖਸ਼ ਤੋਂ ਬੰਨ੍ਹ ਟੁੱਟਿਆ ਸੀ 11 ਅਗਸਤ ਨੂੰ, ਉਹਨੂੰ ਪੂਰਾ ਇੱਕ ਹਫ਼ਤਾ ਲਾ ਕੇ ਤੇ 13 ਸਤੰਬਰ ਨੂੰ ਉਹ ਸ਼ੁਰੂ ਕੀਤਾ ਸੀਗਾ ਤੇ 20 ਸਤੰਬਰ ਨੂੰ ਉਹਨੂੰ ਜਿਹੜਾ ਸੀ ਆਪਾਂ ਪੂਰ ਲਿਆ ਸੀਗਾ।
ਹੂੰ ਹੂੰ ਹਾਂ
ਕਿ ਉਸ ਬੰਨ੍ਹ ਨੂੰ ਪੂਰਨ ਤੋਂ ਬਾਅਦ ਜਿਹੜੀ ਸੇਵਾ ਚੱਲੀ ਆ ਰਾਮਪੁਰ ਗੌਰਾ, ਜਿੱਥੇ ਦਰਿਆ beas ਨੇ 9 ਘਰ ਰੋੜ ਕੇ ਤੇ 10ਵਾਂ ਘਰ ਅੱਜ ਵੀ ਰੋੜ ਰਿਹਾ।
ਹਾਂ ਜੀ, ਅੱਛਾ, ਉਹ ਕਿਹੜਾ?
ਹਾਂ, 10ਵਾਂ ਘਰ ਜਿਹੜਾ ਉਹ ਘਰ ਉਹ ਸਾਹਮਣੇ ਆ, ਇੱਥੋਂ ਕੁ ਦਿਖਦਾ ਉਹ ਸਾਹਮਣੇ ਬਿਲਕੁਲ।
ਓਹੋ, ਇੱਕ ਮਿੰਟ ਜੀ।
ਉਹਦਾ ਜਿਹੜੇ
ਅੱਛਾ ਜੀ।
ਉਹ ਘਰ ਜਿਹੜਾ ਵਾ ਰਾਮਪੁਰ ਗੌਰੇ ਦੇ ਵਿੱਚ ਸਰਦਾਰ ਮਿਲਖਾ ਸਿੰਘ ਦਾ, ਉਹ ਘਰ, ਉਹਦੀ ਹਵੇਲੀ, ਬਾਥਰੂਮ, ਸ਼ੈੱਡ ਸਾਰੇ ਡਿੱਗ ਚੁੱਕੇ ਆ ਤੇ ਸਿਰਫ ਇੱਕ ਕੋਠੀ ਰਹਿ ਗਈ ਖੜੀ।
ਉਹ ਸਾਈਡ ਆ। ਓਏ ਹੋਏ ਓਏ ਹੋਏ। ਤੇ ਉਹ ਘਰ ਇੱਥੇ ਸੀਗੇ ਹਨਾ ਸਾਰੇ ਉਹ ਇਹਨਾਂ ਇਲਾਕੇ?
ਹਾਂ, ਉਹ ਆ ਜਿੱਥੇ ਪਾਣੀ ਰੜਕ ਲਿਆ, ਤਿੰਨ ਘਰ ਇੱਥੇ ਸੀ।
ਅੱਛਾ, ਆਹ ਜਿੱਥੇ ਪਾਣੀ ਰੜਕਦਾ ਆ,
ਆ ਜਿੱਥੇ ਪਾਣੀ ਉਛਲ ਰਿਹਾ, ਤਿੰਨ ਘਰ ਇੱਥੇ ਸੀਗੇ। ਤਿੰਨ ਘਰ ਉਹ ਇੱਕ ਘਰ ਸੀ ਉਹ ਜਿੱਥੇ ਜਾਨਵਰ ਫਿਰਦੇ ਆ, ਬਗਲੇ ਫਿਰਦੇ ਆ।
ਉਹ ਜਿੱਥੇ ਬਗਲੇ ਨੇ।
ਹਾਂ, ਇੱਕ ਘਰ ਉੱਥੇ ਸੀਗਾ ਤੇ ਪੰਜ ਘਰ ਇੱਧਰ ਸੀਗੇ। ਪੰਜ ਘਰ ਆ ਜਿਹੜਾ ਦਰਖਤ ਲੱਗਿਆ ਉਹ ਪਾਣੀ ਦੇ ਵਿੱਚ, ਉਹ ਜਿਹੜਾ ਦਰਖਤ ਆ, ਤਿੰਨ ਘਰ ਇਹ ਤੋਂ ਪਿੱਛੇ ਸੀ ਤੇ ਦੋ ਇਹ ਤੋਂ ਅੱਗੇ ਸੀ।
ਅੱਛਾ ਜੀ। ਹਾਂ, ਜਿਹੜਾ ਉਹ ਦਰਖਤ ਹੈ। ਓਹੋ।
ਪੰਜ ਘਰ ਇੱਥੇ ਸੀ, ਨੌ ਘਰ ਰੋੜ ਕੇ ਤੇ ਹੁਣ ਉਹ 10ਵਾਂ ਰੁੜ ਰਿਹਾ ਤੇ ਇੱਕ ਉਹ ਅੱਧ ਰੁੜਿਆ ਸਾਹਮਣੇ ਦਿਸਦਾ ਹੋਣਾ ਤੁਹਾਨੂੰ।
ਅੱਛਾ, ਉਹ ਦਰਖਤ। ਅੱਛਾ ਜੀ।
ਹਾਂ, ਅੱਧਾ ਕੁ ਰੁੜਿਆ ਤੇ ਅੱਧਾ ਕੁ ਖੜਾ ਉਹ।
ਹਾਂ, ਉਹ ਜਿਹੜਾ ਆਹ ਵਾਲਾ ਜਿਹੜਾ ਆ।
ਹਾਂਜੀ ਹਾਂਜੀ, ਇਹ ਹਾਂਜੀ, ਇਹ ਵੀ ਹਾਂਜੀ, ਅੱਧਾ ਰੁੜ ਗਿਆ, ਅੱਧਾ ਖੜਾ।
ਅੱਛਾ, ਇਹ ਅੱਧਾ ਰੁੜ ਗਿਆ।
ਇਹਦੇ ਸਮੇਤ 11 ਹੋ ਜਾਂਦੇ ਆ।
ਠੀਕ ਆ। ਇਹ ਪਿੰਡ ਦੱਸਿਆ ਤੁਸੀਂ?
ਰਾਮਪੁਰ ਗੌਰਾ।
ਰਾਮਪੁਰਾ ਗੌਰਾ ਦੇ 9 ਘਰ ਰੁੜੇ ਨੇ।
ਹਾਂਜੀ, 9 ਘਰ ਰੁੜਿਆ ਤੇ ਸੈਂਕੜੇ ਏਕੜ ਜ਼ਮੀਨ ਵੀ ਖਰਾਬ ਹੋਈ ਲੋਕਾਂ ਦੀ।
ਆ ਜਿਹੜਾ ਦਰਿਆ ਉਹਨਾਂ ਦੀ ਜ਼ਮੀਨ ਤੇ ਚੱਲ ਪਿਆ।
ਹਾਂ, ਜਿਨ੍ਹਾਂ ਦੇ ਘਰ ਰੁੜੇ ਜ਼ਮੀਨ ਤੇ ਉਹਨਾਂ ਦੀ ਤੇ ਸਾਰੀ ਰੁੜ ਗਈ।
ਹੂੰ
ਜਿਹੜੇ ਹੋਰ ਵੀ ਨਾਲ ਹੈਗੇ ਸੀਗੇ, ਮੰਨ ਲਓ ਵੇਖੋ ਉੱਥੇ ਬੰਨ ਸੀਗਾ ਤੇ ਆਹ ਜਿਹੜੀ ਸਾਰੀ ਜ਼ਮੀਨ ਸੀ ਇਹ 'ਚ ਫਸਲ ਹੁੰਦੀ ਸੀ।
ਹੂੰ ਹੂੰ ਹੂੰ
ਆ ਜਿੱਥੇ ਹੁਣ ਆਹ ਦਰਿਆ ਦੇ ਵਿੱਚ ਰੇਤ ਦਿਖਦੀ ਆ, ਇਹ ਘੱਟ ਤੋਂ ਘੱਟ ਸੀ ਮੇਰੇ ਹਿਸਾਬ ਨਾਲ 100 ਕਿੱਲਾ ਹੋਣਾ ਜਿਹੜਾ ਇਹ ਸਾਰਾ ਖਰਾਬ ਹੋ ਗਿਆ।
ਹੂੰ ਹੂੰ।
ਅਨੀਲਡ ਵਾਇਰ ਇਹ ਹੁੰਦੀ ਆ ਜਿਹਦੇ ਵਿੱਚ ਆਪਾਂ ਜਾਲ ਬਣਾ ਕੇ ਜਿਹਦਾ ਤੇ ਬੋਰੇ ਵਿੱਚ ਪਾ ਕੇ ਤੇ ਦਰਿਆ ਦੇ ਵਿੱਚ ਸੁੱਟਦੇ ਆ ਬੰਨ ਬਣਾਉਣ ਵਾਸਤੇ।
ਹਾਂਜੀ। ਅੱਛਾ ਜੀ।
ਜੇ ਆਪਾਂ ਨਿਰੀ ਮਿੱਟੀ ਪਾਉਂਦੇ ਤੇ ਪਾਣੀ ਤੇਜ਼ ਹੋਣੇ ਕਰਕੇ ਉਹ ਰੁੜ ਜਾਂਦੀ ਆ।
ਜੀ।
ਇਹ ਬੋਰਿਆਂ ਦੇ ਨਾਲ ਫਿਰ ਜਿਹੜੀ ਆ ਮਿੱਟੀ ਰੁੜਦੀ ਨੇ, ਇਹਨੂੰ ਸਟੱਡ ਕਹਿੰਦੇ, ਕਰੇਟ ਪਾ ਕੇ ਸੁੱਟਦੇ ਆ ਆਪਾਂ।
ਹੂੰ।
ਇਹ 7000 ਨੂੰ ਕੁਇੰਟਲ ਆਉਂਦੀ ਆ।
ਆਹ ਵਾਲੇ।
ਹਾਂ, ਤੇ ਇਹ 160 ਰੁਪਈਏ ਬਣਾਈ ਵਾਲੇ ਲੈਂਦੇ ਆ ਜਾਲ ਦੀ।
ਹੂੰ
ਇਹਦੇ ਤੋਂ ਬਾਅਦ ਜਿਹੜੇ ਆ ਬੋਰਿਆ ਪੈਂਦਾ ਵਾ, ਉਹ 6 ਰੁਪਈਏ ਬੋਰਾ ਜਿਹੜਾ ਵਾ, ਉਹ ਇੱਕ ਬੋਰਾ 6 ਰੁਪਈਏ ਮਤਲਬ ਉੱਥੇ ਪੈਂਦਾ ਇਹਦੇ ਵਿੱਚ ਕਰੇਟ ਦੇ।
ਹੂੰ।
ਉਸ ਤੋਂ ਬਾਅਦ ਉਹ ਜਿਹੜੀਆਂ ਪੋਕਲੇਨਾਂ ਨਾਲ ਲੱਗੀਆਂ, ਇੱਕ ਇੱਧਰ ਲੱਗੀ ਆ, 6 ਉੱਧਰ ਚੱਲਦੀਆਂ ਵਾ।
ਓਹੋ।
ਉਹ ਰਸਤਾ ਖੋਲਦੀਆਂ, ਇਹ ਮਿੱਟੀ ਲਾਗੇ ਕਰਕੇ ਦਿੰਦੀ ਆ। ਹੁਣ ਅਸੀਂ ਟਿੱਪਰ ਮੰਗਾ ਰਹੇ ਆ, 3 ਟਿੱਪਰ ਮੰਗਾਏ ਆ।
ਇਹ ਜੀ।
ਉਹ ਟਿੱਪਰਾਂ ਦੇ ਨਾਲ ਆ ਜਿੰਨੀ ਰੇਤ ਆ, ਮਿੱਟੀ ਆ, ਇਹ ਸਾਰੀ ਲਾਗੇ ਲੈ ਕੇ ਆਉਣੀ ਇਹਨਾਂ ਦੇ ਨਾਲ ਦੀ ਨਾਲ ਬੰਨ੍ਹਦੇ।
ਅੱਛਾ, ਆਹ ਵਾਲੀ ਜਿਹੜੀ ਆਹ ਵਾਲੀ ਆ ਰੇਤਾ ਜਿੰਨੇ ਟਿੱਬੇ ਆ, ਠੀਕ ਆ, ਜਿੰਨੇ ਢੇਰ ਲਾਏ ਆ ਤੁਸੀਂ।
ਹਾਂ, ਇਹ ਜਿੰਨੀ ਰੇਤ ਦੇ ਢੇਰ ਮਾਰੇ ਆ।
ਹਾਂ
ਹਾਂ, ਇਹ ਢੇਰ ਜਿਹੜੇ ਆਪਾਂ ਇਹਨਾਂ ਨੂੰ ਟਿੱਪਰਾਂ ਦੇ ਨਾਲ ਇੱਕ ਪੋਕਲੇਨ ਲਾਵਾਂਗੇ, ਉਹ ਭਰੂਗੀ, ਤੇ ਟਿੱਪਰਾਂ ਦੇ ਨਾਲ ਇੱਥੇ ਮਿੱਟੀ ਲਿਆਵਾਂਗੇ, ਉਹ ਬੋਰਿਆਂ ਦੇ ਬੰਨ ਦੇ ਨਾਲ ਨਾਲ ਮਿੱਟੀ ਪਾਵਾਂਗੇ। ਇਹ ਪੋਕਲੇਨ ਚੱਲਦੀ, ਜਿਹੜਾ ਆਪਾਂ ਉਹ ਬੋਰੇ ਪਾ ਰਹੇ ਨਾ, ਤਾਰ ਦਾ ਕਰੇਟ ਬਣਾ ਕੇ ਉਹਦੇ ਵਿੱਚ ਬੋਰੇ ਪਾ ਕੇ ਲੇਬਰ ਲੱਗੀ ਆ।
ਹਾਂ ਹਾਂ।
ਉਹ ਬੋਰਿਆਂ ਦੇ ਅੱਗੇ ਅੱਗੇ ਬੋਰੇ ਤੁਰੇ ਜਾਂਦੇ, ਪਿੱਛੇ ਪਿੱਛੇ ਪੋਕਲੇਨ ਮਿੱਟੀ ਪਾਈ ਜਾਂਦੀ ਆ। ਇਹਦੇ ਨਾਲ ਬੰਨ ਬਣੀ ਜਾਂਦਾ।
ਓਕੇ।
ਜਿਹੜੇ ਉਹ ਤੁਸੀਂ ਅਗਲੇ ਪਾਸੇ ਦਿਖਾਇਓ ਬੋਰੇ ਲੱਗੇ ਆ, ਉਹ ਇਧਰੋਂ ਆ ਰਿਹਾ ਦੂਜੇ ਪਾਸਿਓਂ। ਇਹਨਾਂ ਦੋਨਾਂ ਨੂੰ ਆਪਾਂ ਮੇਲ ਦੇਵਾਂਗੇ। ਇਹ
ਅੱਛਾ, ਉਧਰ ਵੀ ਉਹ ਪੋਕਲੇਨ ਲੱਗੀ ਹੈ।
ਜਿਹੜੀ ਪੋਕਲੇਨ ਲੱਗੀਆਂ ਨਾ, ਉਹ ਪੋਕਲੇਨ ਤੇ ਅਜੇ ਰਸਤਾ ਖਾਲੀ ਕਰ ਰਹੀਆਂ ਨਾ, ਇਧਰ ਨੂੰ ਮਿੱਟੀ ਲਿਆ ਰਹੀਆਂ, ਪਰ ਬੰਨ ਜਿੱਥੇ ਉਹ ਟਰੈਕਟਰ ਚੱਲ ਰਿਹਾ ਬੋਰਿਆਂ ਦੇ ਉੱਪਰ, ਬੋਰਿਆਂ ਦੇ ਪਿੱਛੇ ਇੱਥੇ ਬੰਨ ਆਏਗਾ।
ਉਹ ਹਾਂ, ਆਹ ਵਾਲਾ।
ਉਹ ਜਿੱਥੇ ਤੰਬੂ ਲੱਗਿਆ ਉੱਥੋਂ ਸਿੱਧਾ ਅੱਗੇ ਨੂੰ ਜਾਏਗਾ
ਅੱਛਾ, ਤੁਸੀਂ ਜਾਣੀ ਕਿ ਉਹ ਵਾਲੇ ਨੂੰ ਕਨੈਕਟ ਕਰੋਗੇ ਇਹਦੇ ਨਾਲ।
ਇਹਦੇ ਨਾਲ।
ਠੀਕ ਆ। ਇਹ ਇਹ ਇਹਦਾ ਨੈਚੁਰਲ ਰਾਹ ਸੀਗਾ ਜਾਣੀ।
ਹਾਂਜੀ ਹਾਂਜੀ ਹਾਂਜੀ, ਇਹ ਬੰਨ ਬਣ ਜੂਗਾ ਤੇ ਉਹ ਜਿੰਨੇ ਥਾਂ 'ਚ ਉਹ ਪੋਕਲੇਨਾਂ ਚੱਲਦੀਆਂ, ਮਿੱਟੀ ਪਈ, ਉਹ ਸਾਰਾ ਨੈਚੁਰਲ ਰਸਤਾ ਬਣੂਗਾ ਇਹਦਾ।
ਇਹ ਲੰਬੜਦਾਰ ਜੀ, ਇਦਾਂ ਤੁਸੀਂ ਕਰ ਸਕਦੇ ਸੀਗੇ?
ਬਿਲਕੁਲ।
ਮਤਲਬ ਗਵਰਨਮੈਂਟ ਨੂੰ ਇਤਰਾਜ਼ ਤਾਂ ਨਹੀਂ ਇਦਾਂ ਕੋਈ?
ਗੌਰਮੈਂਟ ਨੂੰ ਇਤਰਾਜ਼ ਤਾਂ ਹੁੰਦਾ ਵੀ ਨੈਚੁਰਲ ਰਸਤਾ ਬੰਦ ਕਰਨਾ, ਦਰਿਆ ਦਾ ਨੈਚੁਰਲ ਰਸਤੇ ਨੂੰ ਬੰਦ ਕਰਨਾ ਇਤਰਾਜ਼ ਹੁੰਦਾ ਵਾ।
ਅੱਛਾ ਜੀ।
ਨੈਚੁਰਲ ਰਸਤਾ ਜਿਹੜਾ ਦਰਿਆ ਨੇ ਆਪਣੇ ਆਪ ਬੰਦ ਕੀਤਾ ਤੇ ਨਵਾਂ ਰਸਤਾ ਚਾਲੂ ਕਰ ਲਿਆ, ਇਹ ਤਾਂ ਆਪਾਂ ਬੰਨ ਬਣਾਉਣਾ ਨਾ, ਜਿਹੜਾ ਇਹਨੇ ਪਾੜ ਪਾਤਾ ਇਹਨੂੰ ਪੂਰਨਾ, ਇਹਨੂੰ ਬੰਨ ਬਣਾਉਣਾ, ਇਹ ਵੀ ਨੈਚੁਰਲ ਆ, ਤੇ ਜਿਹੜਾ ਰਸਤਾ ਉਹਦਾ ਚੱਲਦਾ ਸੀ ਉਹਨੂੰ ਸਹੀ ਜਗ੍ਹਾ ਜਿੱਥੇ ਚੱਲਦਾ ਸੀ ਉੱਥੇ ਚਲਾਉਣਾ ਵੀ ਨੈਚੁਰਲ ਆ।
ਹੂੰ
ਪਰ ਦੂਸਰੀ ਬੇਨਤੀ ਹੈ ਕਿ ਮੈਂ ਹੋਰ ਕਰ ਦਿਆਂ, ਇਹ ਜਿਹੜਾ ਦਰਿਆ ਅੱਜ ਵੀ ਸਾਡੀਆਂ ਮਾਲਕੀ ਜ਼ਮੀਨਾਂ 'ਚ ਵਗਦਾ, ਕਿਉਂਕਿ ਬਾਹਰ ਬੈਠੇ ਸਾਡੇ ਭਰਾ ਦੇਸ਼ ਵਿਦੇਸ਼ 'ਚ ਜਾਂ ਜਿਹੜੇ ਸਾਡੇ ਇਸ ਏਰੀਏ ਤੋਂ ਬਾਹਰ ਬੈਠੇ, ਉਹ ਕਹਿੰਦੇ ਵੀ ਦਰਿਆਵਾਂ ਦੀ ਜ਼ਮੀਨ ਲੋਕਾਂ ਨੇ ਮੱਲ ਲਈ ਆ, ਤਾਂ ਕਰਕੇ ਦਰਿਆਵਾਂ ਦੇ ਬੰਨ੍ਹ ਟੁੱਟਦੇ ਆ, ਦਰਿਆ ਪੂਰ ਲਿਆ। ਇਹ ਕੁਝ ਨਹੀਂ ਹੈਗਾ, ਇਹ ਜਿੰਨੀ ਜ਼ਮੀਨ ਦੇ ਵਿੱਚ ਦਰਿਆ ਵਗਦਾ ਸਾਡੀ ਮਾਲਕੀ ਆ।
ਹੂੰ
ਇਹ ਦਰਿਆ ਦਾ ਵਹਿਣਾ, ਮੰਨ ਲਓ ਇਹ ਦਰਿਆ ਜੇ ਆਪਾਂ ਬੰਦ ਨਹੀਂ ਕਰਦੇ, ਰਸਤਾ ਚਾਲੂ ਰਹਿਣ ਦਿੰਦੇ ਆ, ਤੇ ਇਹਨੂੰ 6 ਮਹੀਨੇ ਬਾਅਦ ਇਹ ਵੀ ਕਹਿਣਗੇ ਕਿ ਦਰਿਆ ਇਹ ਤੇ ਦਰਿਆ ਦਾ ਰਸਤਾ ਵਾ, ਪਰ ਇਹ ਅੱਜ ਮਾਲਕੀ ਜ਼ਮੀਨਾਂ ਦੇ ਵਿੱਚ ਇਹਨੇ ਆਪਣਾ ਨਵਾਂ ਰਸਤਾ ਬਣਾ ਲਿਆ, ਇਹ ਨਵਾਂ ਰਸਤਾ ਬਣਾ ਲਿਆ।
ਜੀ, ਆਹ ਵਾਲਾ ਜਿਹੜਾ ਆ। ਹੂੰ।
ਇਦਾਂ ਹੀ ਆ ਜਿਹੜਾ ਪਿੱਛੇ ਆ, ਕਦੀ 10 ਕਿੱਲੇ ਐ ਨੂੰ ਢਾਹ ਕੇ ਲੈ ਗਿਆ, ਕਦੀ ਐ ਨੂੰ ਢਾਹ ਕੇ ਲੈ ਗਿਆ। ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹਦਾ ਰਸਤਾ ਡਿਕਲੇਅਰ ਕਰਕੇ ਇਹਨੂੰ ਇੱਕ ਜਗ੍ਹਾ ਕੀਤਾ ਜਾਵੇ ਜਿੱਥੇ ਲੋਕਾਂ ਦੀ ਮਾਲਕੀ ਜ਼ਮੀਨ ਆਉਂਦੀ, ਜਿੱਦਾਂ ਰੋਡ ਅਕਵਾਇਰ ਹੁੰਦੇ ਆ, ਹੋਰ ਚੀਜ਼ਾਂ ਅਕਵਾਇਰ ਹੁੰਦੀਆਂ, ਉਹ ਅਕਵਾਇਰ ਕਰਕੇ ਸਾਡੀ ਜ਼ਮੀਨ ਤੇ ਉੱਥੇ ਰਸਤਾ ਦਰਿਆ ਬਣਾ ਲਿਆ ਜਾਵੇ, ਦਰਿਆ ਆਪਣੀ ਜਗ੍ਹਾ ਵਗੀ ਜਾਵੇ, ਸਾਡੀਆਂ ਜ਼ਮੀਨਾਂ ਇੱਕ ਜਗ੍ਹਾ ਰਹਿਣ, ਹੜ੍ਹ ਜਿਹੜੇ ਆ ਉਹਨੂੰ ਡੂੰਘਾ ਕੀਤਾ ਜਾਵੇ, ਡੀਸਿਲਟ ਕੀਤਾ ਜਾਵੇ, ਬੰਨ ਵੱਡੇ ਬਣਾਏ ਜਾਣ ਤੇ ਹੜ੍ਹ ਆਵੇ ਹੀ ਨਾ।
ਜਥੇਦਾਰ ਜੀ, ਆਹ ਜਿਹੜਾ ਕੰਮ ਚੱਲ ਰਿਹਾ ਆ, ਜਿੰਨਾ ਵੀ ਤੁਹਾਡਾ ਇੱਥੇ ਕੰਮ ਚੱਲਦਾ, ਇੱਕ ਤਾਂ ਤੁਸੀਂ ਇਹ ਬੰਨ ਇਧਰੋਂ ਬਣਾਉਂਦੇ ਪਏ ਆ, ਦੂਸਰਾ ਬੰਨ ਤੁਸੀਂ ਉਧਰੋਂ ਬਣਾ ਰਹੇ ਆ, ਇਹਨੂੰ ਤੁਸੀਂ ਜੋੜਦੇ ਪਏ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਇਧਰੋਂ ਤੁਹਾਡੇ ਜਿਹੜਾ ਆ ਉਹ ਵੀ ਤੁਹਾਡੀ ਮਸ਼ੀਨਰੀ ਕੰਮ ਕਰ ਰਹੀ ਜਿਹੜੀ ਰੇਤਾ ਇਕੱਠੀ ਕਰ ਰਹੀ।
ਹਾਂਜੀ।
ਤੁਹਾਡਾ ਡੇਲੀ ਦਾ ਖਰਚਾ ਕਿੰਨਾ ਆ ਰਿਹਾ?
ਇਹ ਜੇ ਅੱਜ ਵੇਖਿਆ ਜਾਵੇ ਤੇ ਅੱਜ 4 ਤੋਂ 5 ਲੱਖ ਰੁਪਈਆ ਰੋਜ਼ਾਨਾ ਦਾ ਖਰਚਾ ਜਿਹੜਾ ਅੱਜ ਲੇਬਰ ਆ, ਕਿਉਂਕਿ 3 ਲੇਬਰਾਂ ਸਾਡੇ ਕੋਲ ਚੱਲਦੀਆਂ ਵਾ, ਜਿਹੜੀਆਂ 1.5 ਤੋਂ 2 ਲੱਖ ਰੁਪਈਆ ਲੇਬਰਾਂ ਹੀ ਲੈ ਜਾਂਦੀਆਂ ਬੰਨਣ ਦਾ।
ਵਾਹ। ਹੂੰ। ਓਏ ਹੋਏ ਹੋਏ।
ਜਿਹੜੀਆਂ ਪੋਕ ਲੈਣਾ ਵਾ, 1.5 ਲੱਖ ਰੁਪਈਆ ਡੀਜ਼ਲ ਰੋਜ਼ ਦਾ ਲੱਗਦਾ ਇਹਨਾਂ ਪੋਕ ਲੈਨਾਂ ਦੇ।
ਹੂੰ।
ਤੇ ਜਿਹੜਾ ਸਾਡਾ ਕੋਈ ਇੱਥੇ ਟਰੈਕਟਰ ਚੱਲਦਾ, ਅੱਜ ਅਸੀਂ 2-3 ਦਿਨ ਹੋ ਗਏ ਟਰੈਕਟਰ ਕਿਰਾਇਆਂ ਵਾਲੇ ਬੰਦ ਕੀਤੇ ਕਿਉਂਕਿ ਮਹਿੰਗੇ ਪੈਂਦੇ ਸਾਨੂੰ।
ਤੁਸੀਂ ਰਿਕਾਰਡ ਰੱਖ ਰਹੇ ਆ ਨਾ ਸਾਰਾ?
ਬਿਲਕੁਲ ਰਿਕਾਰਡ ਰੱਖ ਰਹੇ ਹਾਂ, ਰਿਕਾਰਡ।
ਸਾਰਾ ਰਿਕਾਰਡ ਰੱਖ ਰਹੇ ਆ। ਸੰਗਤ ਸੇਵਾ ਕਰ ਰਹੀ ਵੈਸੇ?
ਜਿਹੜੀ ਸੇਵਾ ਕਰ ਰਹੀ ਆ ਸੰਗਤ ਨੇ ਬਹੁਤ ਸੇਵਾ ਕੀਤੀ ਆ ਤੇ ਕਰ ਵੀ ਰਹੀ ਆ, ਸੰਗਤ ਸੇਵਾ ਕਰ ਵੀ ਰਹੀ ਆ, ਤੇ ਜਿਹੜੀ ਸੰਗਤ ਪੈਸਾ ਦੇ ਕੇ ਜਾ ਰਹੀ ਉਹਦਾ ਵੀ ਰਿਕਾਰਡ ਰੱਖ ਰਹੇ ਆ, ਜਿਹੜਾ ਸਾਡਾ ਖਰਚਾ ਹੋ ਰਿਹਾ ਉਹਦਾ ਵੀ ਰਿਕਾਰਡ ਰੱਖ ਰਹੇ।
ਠੀਕ ਹੈ ਜੀ। ਜੀ ਜੀ।
ਵੇਖੋ ਐਵਰੇਜ ਮੇਰਾ ਮਨ ਆ ਵੀ ਜਿਹੜਾ ਪ੍ਰੋਜੈਕਟ ਆ ਸਾਡਾ, ਇਹਨੂੰ 1 ਮਹੀਨਾ ਲੱਗੂਗਾ ਘੱਟ ਤੋਂ ਘੱਟ, ਵੱਧ ਵੀ ਲੱਗ ਸਕਦਾ, ਪਰ 1 ਮਹੀਨਾ ਅਸੀਂ ਮੰਨ ਕੇ ਚੱਲਦੇ ਹਾਂਜੀ।
ਹੂੰ। ਘੱਟੋ ਘੱਟ ਆ ਇਹ, ਵੱਧ ਲੱਗ ਜਾਣਾ। ਇੱਕ ਮਹੀਨਾ ਕਿਤੇ ਵੀ ਨਹੀਂ ਗਿਆ। ਜ਼ਮੀਨਾਂ ਸਾਫ਼ ਹੋਣਾ ਪੋਸੀਬਲ ਹੈ ਅਗਲੇ 6 ਮਹੀਨੇ? ਲੱਗਦਾ ਸਾਫ਼ ਹੋ ਜੂਗੀਆਂ?
6 ਤੋਂ 7 ਮਹੀਨੇ ਦਾ ਪ੍ਰੋਜੈਕਟ ਆ ਜਿਹੜਾ ਇਹ ਏਰੀਆ ਦੇ ਚੋਂ 30 ਤੋਂ 40% ਕਣਕ ਬੀਜੀ ਜਾਣੀ ਹੈ, ਬਾਕੀ ਜਿਹੜੀ 60 ਤੋਂ 70% ਆ ਉਹ ਕਣਕ ਨਹੀਂ ਬੀਜੀ ਜਾਣੀ।
ਹੂੰ ਹੂੰ
ਉਹਦੇ ਵਿੱਚੋਂ 30-40% ਇਦਾਂ ਦੀ ਜ਼ਮੀਨ ਅਸੀਂ ਬਣਾ ਲਾਂਗੇ ਜਿਹਦੀ ਚ ਮੱਕੀ ਬੀਜ ਲਾਂਗੇ। ਸਾਡੀ ਇੱਥੇ ਲੋਕਲ ਕਮੇਟੀ ਬਣੀ ਆ 16 ਪਿੰਡਾਂ ਦੀ।
ਹਾਂ।
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਭਰਾ ਨੇ Sultanpur Lodhi, beas ਦਰਿਆ, 16 ਪਿੰਡਾਂ ਦਾ ਇਲਾਕਾ ਬਾਊਪੁਰ ਦੇ ਨਾਮ ਨਾਲੇ ਮਸ਼ਹੂਰ ਆ, ਤੇ ਇਸ ਵਕਤ ਰਾਮਪੁਰ ਗੌਰੇ ਦੀ ਸੇਵਾ ਚੱਲਦੀ ਪਈ।
ਹੂੰ ਹੂੰ ਹੂੰ
ਅਸੀਂ ਚਾਹੁੰਦੇ ਹਾਂ ਕਿ ਸਾਡੀ ਇੱਥੇ ਜਿਹੜੀ ਲੋਕਲ ਕਮੇਟੀ ਬਣੀ, ਜਿਹੜੀ ਵੀ ਤੁਸੀਂ ਸੇਵਾ ਕਰਨੀ ਆ ਉਹ ਪਹਿਲਾਂ ਤਾਂ ਗਰਾਊਂਡ ਜ਼ੀਰੋ ਤੇ ਆਓ, ਇੱਥੇ ਸੇਵਾ ਚੱਲਦੀ ਵੇਖੋ।
ਹੂੰ
ਜੇ ਤਾਂ ਤੁਹਾਨੂੰ ਚੰਗੀ ਲੱਗੇ ਵੀ ਸੇਵਾ ਹੋ ਰਹੀ ਆ ਤੇ ਇੱਥੇ ਸੇਵਾ ਤੁਸੀਂ ਖੁੱਲ੍ਹ ਦਿਲੀ ਦੇ ਨਾਲ ਆਪਣਾ ਜੋ ਦਸਵੰਧ ਕੱਢਦੇ ਜੇ ਕਰ ਸਕਦੇ, ਤੇ ਜੇ ਤੁਹਾਨੂੰ ਲੱਗੇ ਵੀ ਨਹੀਂ ਇੱਥੇ ਕੁਝ ਹੋ ਰਿਹਾ ਤੇ ਬੇਸ਼ੱਕ ਸੇਵਾ ਨਾ ਕਰੋ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੁਲਵਰਹੈਂਪਟਨ ਤੋਂ ਆਏ ਹਾਂ। ਗੁਰੂ ਨਾਨਕ ਸਤਿਸੰਗ ਸਿੱਖ ਟੈਂਪਲ ਦੀ ਸੰਗਤ ਆ ਗੁਰਦੁਆਰੇ ਦੀ ਕੈਨਕ ਰੋਡ ਦੀ, ਉਹਨਾਂ ਨੇ ਸਾਨੂੰ ਥੋੜ੍ਹੇ ਜਿਹੇ ਪੈਸੇ ਹੜ੍ਹ ਪੀੜਤਾਂ ਵਾਸਤੇ ਭੇਜੇ ਸੀ। ਉਹ ਅਸੀਂ ਹੜ੍ਹ ਪੀੜਤਾਂ ਦੀ ਜਿੱਦਾਂ ਦੀ ਸਿਚੁਏਸ਼ਨ ਅਸੀਂ ਦੇਖੀ ਆ, ਬਹੁਤ ਜ਼ਿਆਦਾ ਬੈਡ ਆ। ਇਹਨਾਂ ਪੈਸਿਆਂ ਦਾ ਤਾਂ ਕੁਛ ਵੀ ਨਹੀਂ ਬਣਨਾ। ਮੈਂ ਸੰਗਤ ਨੂੰ ਵੀ ਬੇਨਤੀ ਕਰਦਾ, ਵੱਧ ਤੋਂ ਵੱਧ ਆ ਕੇ ਸੇਵਾ ਕਰੋ ਜਾਂ ਇਸ ਡੋਨੇਸ਼ਨ ਭੇਜ ਕੇ ਇਹਨਾਂ ਵੀਰਾਂ ਦਾ ਸਾਥ ਦਿਓ, ਇਹਨਾਂ ਪ੍ਰਬੰਧਕਾਂ ਦਾ, ਇਹਨਾਂ ਪਿੰਡਾਂ ਦਾ ਸਾਥ ਦਿਓ ਜਿਹੜੇ ਪਿੰਡ ਵੀ ਵਿੱਚ ਕਈ ਘਰ ਵੀ ਹੜ੍ਹ ਗਏ। ਅਸੀਂ ਗੁਰੂ ਨਾਨਕ ਗੁਰਦੁਆਰਾ ਦੀ ਸੰਗਤ ਵੱਲੋਂ ਤੇ ਪ੍ਰਬੰਧਕ ਕਮੇਟੀ ਵੱਲੋਂ, ਇਹ ਭਾਈ ਸਾਹਿਬ ਸਾਡੇ ਜਥੇਦਾਰ ਜੀ ਆ, ਇਹ ਜਿਹੜੇ ਸੇਵਾ ਉੱਥੇ ਕਰਵਾ ਰਹੇ ਆ, ਸੋ ਬੰਨ੍ਹ ਦੇ ਉੱਤੇ ਜਿਹੜੀ ਸੇਵਾ ਕਰਵਾ ਰਹੇ ਆ, 16 ਪਿੰਡਾਂ ਦੀ ਕਮੇਟੀ ਆ ਜਿਹੜੀ ਇਕੱਠੀ ਸੇਵਾ ਕਰ ਰਹੀ ਆ, ਉਹਨਾਂ ਦਾ ਜਿਹੜੀ ਕਮੇਟੀ ਬਣਾਈ ਆ।
ਬੰਨ ਦੇ ਉੱਤੇ।
ਅਸੀਂ ਉਹਨਾਂ ਨੂੰ ਉਹ ਪੈਸਿਆਂ ਵਿੱਚੋਂ ਜਿਹੜੇ 2,63,000 ਸੀ, ਉਹਨਾਂ ਦੇ ਵਿੱਚੋਂ 2 ਲੱਖ ਰੁਪਈਆ ਇਹਨਾਂ ਨੂੰ ਦਿੰਦੇ ਹਾਂ ਬੰਨ੍ਹ ਦੀ ਸੇਵਾ ਕਰਨ ਵਾਸਤੇ। ਤੇ ਮੈਂ ਪ੍ਰਬੰਧਕ ਕਮੇਟੀ ਦਾ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਡੋਨੇਸ਼ਨ ਦਿੱਤੀ ਆ। ਸਾਡੀ ਇਹ ਡਿਊਟੀ ਆ ਕਿ ਅਸੀਂ ਜਾ ਕੇ ਪ੍ਰੂਵ ਕਰ ਸਕੀਏ ਵੀ ਅਸੀਂ ਉਹਨਾਂ ਨੂੰ ਜੋ ਕੁਝ ਦੇ ਕੇ ਆਏ ਆ, ਸੰਗਤ ਨੂੰ ਦਿਖਾਇਆ ਜਾਵੇ ਜਾਂ ਸੋਸ਼ਲ ਮੀਡੀਆ ਤੇ ਪਾਇਆ ਜਾਵੇ, ਸਾਨੂੰ ਭੇਜਿਆ ਜਾਵੇ, ਅਸੀਂ ਵੀ ਉੱਥੇ ਜਾ ਕੇ ਦਿਖਾ ਸਕਦੇ ਹਾਂ।
ਯਾ ਜੀ,
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ 16-17 ਪਿੰਡਾਂ ਦੀ ਸਾਂਝੀ ਕਮੇਟੀ ਆ, ਨੰਬਰ ਥੱਲੇ ਡਿਸਪਲੇ ਕਰਦਾ। ਇਹਨਾਂ ਦਾ ਇੱਕੋ ਹੀ ਆ ਕਿ ਸਾਡੇ ਕੋਲ ਆਓ, ਪਹਿਲਾਂ ਤੁਸੀਂ ਸਾਡਾ ਕੰਮ ਹੁੰਦਾ ਦੇਖੋ, ਜਿੰਨੀ ਸੇਵਾ ਹੋ ਰਹੀ ਆ ਉਹ ਦੇਖੋ, ਫਿਰ ਤੁਹਾਡਾ ਮਨ ਸਹਿਮਤ ਹੁੰਦਾ ਆ ਕਿ ਯਾਰ ਇਹ ਸੇਵਾ ਕਰ ਰਿਹਾ ਤਾਂ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ, ਤਾਂ ਫਿਰ ਤੁਸੀਂ ਇਹਨਾਂ ਦੀ ਮਦਦ ਕਰੋ। ਕਿ ਜਿੱਥੇ ਵੀ ਜਾਂਦੇ ਪਹਿਲਾਂ ਸੇਵਾ ਹੁੰਦੀ ਜ਼ਰੂਰ ਦੇਖ ਲਓ। ਵੀਡੀਓ ਨੂੰ ਇੱਕ ਮੈਸੇਜ ਦੇ ਤੌਰ ਤੇ ਦੋਸਤਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਅੱਗੋਂ ਪੰਜਾਬੀ ਵੀਰਾਂ ਦੇ ਨਾਲ, ਭੈਣਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀਆਂ ਇੰਨੀਆਂ ਕੁ ਬੇਨਤੀਆਂ ਜਿਹੜੀਆਂ ਪ੍ਰਵਾਨ ਕਰੋਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।